NTV Punjab Himachal Haryana ਦੇਖ ਰਹੇ ਹੋ ਤੁਸੀਂ। ਬੀਤੀ 6 ਔਰ 7 ਦੀ ਦਰਮਿਆਨੀ ਰਾਤ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਤਿੰਨ ਜਗ੍ਹਾ ਦੇ ਉੱਪਰ ਖਾਲਿਸਤਾਨ ਪੱਖੀ ਨਾਅਰੇ ਲਿਖੇ ਗਏ ਸੀ, ਤਾਂ ਉਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਇਆਂ 24 ਘੰਟਿਆਂ ਦੇ ਅੰਦਰ ਮੁਜਰਮ ਜਿਹੜੇ ਨੇ ਉਹ ਕਾਬੂ ਕਰ ਲਏ ਗਏ ਸੀ। ਉਹਨਾਂ ਵਿੱਚੋਂ ਇੱਕ ਦਾ ਅੱਜ ਐਨਕਾਊਂਟਰ ਕੀਤਾ ਗਿਆ। ਸਾਡੇ ਨਾਲ ਰਵਿੰਦਰਪਾਲ ਸਿੰਘ ਸੰਧੂ ਡੀਸੀਪੀ ਸਾਹਿਬ ਨੇ। ਸਰ, ਕੀ ਜਾਣਕਾਰੀ ਹੈ?
ਦੇਖੋ ਜੀ, ਜਿਵੇਂ ਕੱਲ ਤੁਹਾਨੂੰ ਮਾਨਯੋਗ ਸੀਪੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਵੀ ਦੱਸਿਆ ਸੀ ਵੀ ਜਿਹੜੀ 6 ਔਰ 7 ਦੀ ਦਰਮਿਆਨੀ ਰਾਤ ਨੂੰ ਇਹਨਾਂ ਨੇ ਐਂਟੀ ਨੈਸ਼ਨਲ ਸਲੋਗਨ ਲਿਖੇ ਸੀਗੇ ਔਰ ਪੁਲਿਸ ਨੇ ਬੜੀ ਮਿਹਨਤ ਨਾਲ ਦੋ ਦੋਸ਼ੀ ਫੜ ਲਏ ਸੀਗੇ, ਇੱਕ ਮਾਈਨਰ ਹੈ ਔਰ ਜੋ ਜਸ਼ਨਪ੍ਰੀਤ ਹੈਗਾ, ਇਹ ਉਹ ਉੱਥੋਂ ਬਟਾਲਾ ਏਰੀਆ ਦਾ ਰਹਿਣ ਵਾਲਾ ਹੈਗਾ ਔਰ ਇਹਨੂੰ ਅੱਜ ਇਹਨੇ ਕਰੀਬ ਇਨਕਸ਼ਾਫ ਕੀਤਾ ਸੀ ਐਸਐਚਓ ਕੰਟੋਨਮੈਂਟ ਦੇ ਕੋਲ ਵੀ ਮੈਂ ਇੱਕ ਪਿਸਟਲ ਇੱਕ ਰੱਖਿਆ ਹੋਇਆ, ਕੋਈ ਸ਼ਮਸ਼ੇਰ ਸ਼ੇਰਾ, ਜਿਸ ਦੇ ਕਹਿਣੇ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਵੀ ਉਹਦੇ ਮੈਂ ਇੱਥੇ ਡਰੇਨ ਦੇ ਲਾਗੇ ਰੱਖਿਆ ਹੋਇਆ। ਔਰ ਜਦੋਂ ਉਹਦੇ ਫਿਰ ਦੱਸਣ ਮੁਤਾਬਕ ਪੁਲਿਸ ਪਾਰਟੀ ਜਦੋਂ ਇੱਥੇ ਆਈ ਹੈ, ਇਹਨਾਂ ਨੇ ਫਿਰ ਉਹਨੂੰ ਕਿਹਾ ਵੀ ਮੈਂ ਇੱਥੇ ਬਾਥਰੂਮ ਜਾਣਾ ਹੈਗਾ, ਉਹਨੂੰ ਜ਼ਿਆਦਾ ਜ਼ੋਰ ਪਾਉਣ ਲੱਗ ਪਿਆ। ਇਹਨਾਂ ਨੇ ਫਿਰ ਉਹਨੂੰ ਥੱਲੇ ਜਦੋਂ ਉਤਾਰਿਆ ਗੱਡੀ ਤੋਂ ਔਰ ਜਦੋਂ ਇਹ ਉੱਥੇ ਬਾਥਰੂਮ ਕਰ ਰਿਹਾ ਸੀ, ਉਸ ਤੋਂ ਬਾਅਦ ਇਹਨੇ ਯਕਦਮ ਏਐਸਆਈ ਨੂੰ ਧੱਕਾ ਮਾਰਿਆ, ਉਹ ਡਿੱਗ ਪਿਆ। ਉਹਦੇ ਲਾਗੇ ਹੀ ਇੱਕ ਪੱਥਰ ਛੋਟਾ ਜਿਹਾ ਪਿਆ ਸੀ, ਉਹ ਸੀੜੀ ਟਾਈਪ ਜੀ, ਉਹਦੇ ਥੱਲੇ ਪਿਸਟਲ ਰੱਖਿਆ ਸੀ। ਐਕਚੁਅਲੀ ਪਿਸਟਲ ਉੱਥੇ ਪਿਆ ਸੀ, ਇਹ ਝਕਾਨੀ ਦੇਣਾ ਚਾਹੁੰਦਾ ਸੀ। ਇਹਨੇ ਉਹ ਪਿਸਟਲ ਚੱਕ ਕੇ ਇਮੀਡੀਏਟਲੀ ਫਾਇਰ ਕੀਤੇ ਔਰ ਉਹ ਲੱਕੀਲੀ ਸਾਡਾ ਏਐਸਆਈ ਬਚ ਗਿਆ ਔਰ ਉਹ ਦੀਵਾਰ ਤੇ ਲੱਗਾ। ਉਸ ਤੋਂ ਬਾਅਦ ਐਸਐਚਓ ਨੇ ਹਵਾਈ ਫਾਇਰ ਕੀਤਾ, ਸਾਡੇ ਜਿਹੜੇ ਮੋਹਿਤ ਕੁਮਾਰ ਨੇ, ਉਹ ਦੁਬਾਰਾ ਉਹਨੇ ਉਹਦੇ ਬਾਵਜੂਦ ਇੱਕ ਹੋਰ ਫਾਇਰ ਕਰਤਾ, ਪਰ ਉਹ ਲੱਕੀਲੀ ਸਾਡੀ ਪੁਲਿਸ ਪਾਰਟੀ ਦਾ ਕੋਈ ਨੁਕਸਾਨ ਨਹੀਂ ਹੋਇਆ। ਔਰ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਫਾਇਰ ਕਰਨਾ ਪਿਆ, ਉਹਦੇ ਲੱਤ 'ਚ ਉਹ ਵੱਜਾ, ਫਿਰ ਉਹਨੂੰ ਸੈਲਫ ਡਿਫੈਂਸ ਵਿੱਚ ਜਿਹੜਾ ਜੋ ਵੀ ਐਕਸ਼ਨ ਕੀਤਾ ਹੈਗਾ, ਉਹਦੀ ਲੱਤ 'ਚ ਵੱਜਾ, ਜਿਸ ਨੂੰ ਅਸੀਂ ਇਮੀਡੀਏਟਲੀ ਸਿਵਲ ਹਸਪੀਟਲ ਸ਼ਿਫਟ ਕਰਤਾ। ਔਰ ਬਾਕੀ ਜਿਹੜਾ ਇਹਨਾਂ ਨੇ ਇਹ ਐਕਸ਼ਨ ਕੀਤਾ, ਪੁਲਿਸ ਦੇ ਨਾਲ ਹੱਥੋਂ ਪਾਈ ਕੀਤੀ ਔਰ ਗੋਲੀ ਚਲਾਈ ਹੈ, ਇਹਦੇ ਰਿਗਾਰਡਿੰਗ ਅਲੱਗ ਮੁਕੱਦਮਾ ਦਰਜ ਕਰ ਲਿਆ ਔਰ ਆਰਮ ਐਕਟ ਦੇ ਧਾਰਾ ਵੀ ਲਾ ਦਿੱਤੀ ਗਈ ਹੈ। ਨਾਲ ਉਹ ਪਿਸਟਲ ਦਾ ਜਿਹੜਾ ਹੈਗਾ ਉਹ ਪ੍ਰੋਪਰ ਉਹ ਵੀ ਰਿਕਵਰ ਹੋ ਗਿਆ, ਰਿਕਵਰ ਹੋ ਗਿਆ। ਬਾਕੀ ਆਪਣਾ ਇਹ ਚਲੋ ਚੰਗਾ ਵੀ ਪੁਲਿਸ ਦਾ ਇਹ 'ਚ ਕੋਈ ਨੁਕਸਾਨ ਨਹੀਂ ਹੋਇਆ।
ਸਰ, ਟੋਟਲ ਦੋ ਵਿਅਕਤੀ ਸੀ, ਉਸ ਦੇ ਵਿੱਚ ਇੱਕ ਨਾਬਾਲਗ ਸੀਗਾ, ਕਿ ਇੱਕ ਨੂੰ ਇੱਥੇ ਲਿਆਂਦਾ ਗਿਆ ਸੀ? ਅਗਰ ਇੱਕ ਨੂੰ ਲਿਆਂਦਾ ਗਿਆ ਤਾਂ ਦੂਸਰਾ ਕਿੱਥੇ ਸੀ?
ਦੂਸਰਾ ਦੇਖੋ ਜੀ, ਜੁਵਨਾਈਲ ਹੈ, ਛੋਟਾ ਹੈ, ਉਹਦਾ ਰਿਮਾਂਡ ਨਹੀਂ ਹੁੰਦਾ ਉਹਦਾ। ਉਹ ਅਸੀਂ ਫਿਰ ਉਹਨੂੰ ਜੁਡੀਸ਼ੀਅਲ ਪੇਸ਼ ਕੀਤਾ ਸੀ ਉਹਦੇ ਜੁਵਨਾਈਲ ਕੋਰਟ 'ਚ। ਉਸ ਨੂੰ ਕੋਰਟ ਨੇ ਉਹਨੂੰ ਜੁਵਨਾਈਲ ਜੇਲ੍ਹ ਜਿਹੜੀ ਹੁੰਦੀ ਬੱਚਿਆਂ ਦੀ, ਉੱਥੇ ਭੇਜਤਾ ਹੈਗਾ। ਇੱਕੋ ਹੀ ਦੋਸ਼ੀ ਸੀ, ਉਹਨੂੰ ਇੱਥੇ ਲੈ ਕੇ ਆਂਦਾ ਸੀ।
ਸਰ, ਕੀ ਇਹਨਾਂ ਦੀ ਮਨਸ਼ਾ ਕੀ ਸੀ? ਕਿਸੇ ਲਾਲਚ ਦੇ ਵਿੱਚ ਸੀ ਜਾਂ ਫਿਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ?
ਦੇਖੋ, ਲਾਲਚ ਦੇ ਵਾਸੀ ਆ ਕੇ ਇਹਨਾਂ ਨੇ ਕੀਤਾ ਨਾ, ਮਾਹੌਲ ਤਾਂ ਖਰਾਬ ਕਰਨ ਦੀ ਨੀਤ ਸੀਗੀ, ਉਹ ਤਾਂ ਕਲੀਅਰ ਹੀ ਹੈ। ਉਹ ਲਾਲਚ ਦੇ ਅੰਦਰ ਹੀ ਆ ਕੇ ਇਹਨਾਂ ਨੇ ਇਹ ਕੰਮ ਕੀਤਾ।
ਸਰ, ਜਿਸ ਸ਼ੇਰੇ ਮਾਨ ਦੀ ਗੱਲ ਵਿੱਚ ਹੋ ਰਹੀ ਹੈ, ਜਿਸ ਦੇ ਕਹਿਣ ਤੇ ਸਭ ਕੁਝ ਹੋਇਆ, ਕੀ ਉਸ ਦੇ ਪਰਿਵਾਰ ਜਾਂ ਕਿਸੇ ਹੋਰ ਮੈਂਬਰ ਤੱਕ ਪਹੁੰਚ ਕੀਤੀ ਜਾਊਗੀ?
ਉਹ ਦੇਖੋ ਜੀ, ਤਫਤੀਸ਼ ਚੱਲ ਰਹੀ ਹੈ, ਉਹਦੇ ਬਾਰੇ ਅਸੀਂ ਆਪਣਾ ਜੋ ਵੀ ਸਾਡੀ ਫਾਰਮੈਲਿਟੀਜ਼ ਉਹ ਕਰ ਰਹੇ ਹਾਂ। ਬਾਕੀ ਫਰਦਰ ਜੇ ਕੋਈ ਹੋਰ ਵੀ ਗੱਲ ਸਾਹਮਣੇ ਆਏਗੀ, ਤੁਹਾਨੂੰ ਦੱਸਤਾ ਜਾਏਗਾ।
ਸਰ, ਜਿਹੜੇ ਨੌਜਵਾਨ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਮਾਹੌਲ ਨੂੰ ਖਰਾਬ ਕਰਦੇ ਨੇ, ਜ਼ਿੰਦਗੀਆਂ ਖਰਾਬ ਕਰਦੇ ਨੇ, ਕੋਈ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਸੇਜ ਤਾਂ ਇਹੀ ਹੈ ਵੀ ਜਦੋਂ ਗਲਤ ਕੰਮ ਕਰਦੇ ਆ, ਉਹਦਾ ਰਿਜ਼ਲਟ ਮਾੜਾ ਹੀ ਹੁੰਦਾ ਹੈ, ਠੀਕ ਹੈ ਨਾ, ਚੰਗਾ ਰਿਜ਼ਲਟ ਨਹੀਂ ਹੁੰਦਾ। ਉਹ ਫੋਨਾਂ ਫਾਨਾਂ ਤੇ ਵੇਖਣ ਵੂਖਣ ਨੂੰ ਕਈ ਵਾਰੀ ਲੱਗਦਾ ਬੜਾ ਇਹਨਾਂ ਦੀ ਲਾਈਫ ਅੱਛੀ ਹੈ, ਪਰ ਲਾਈਫ ਅੱਛੀ ਨਹੀਂ ਹੁੰਦੀ। ਉਹ ਅਲਟੀਮੇਟਲੀ ਉਹਦਾ ਨੁਕਸਾਨ ਹੁੰਦਾ, ਕਿਤੇ ਨਾ ਕਿਤੇ ਉਹ ਫੜੇ ਹੀ ਜਾਂਦੇ ਆ। ਇਸ ਕਰਕੇ ਇਸ ਕੰਮ 'ਚ ਨਾ ਪਈਏ, ਆਪਾਂ ਚੰਗੇ ਕੰਮ ਚੰਗੇ ਪਾਸੇ ਲੱਗੀਏ ਔਰ ਚੰਗੇ ਕੰਮ ਕਰੀਏ।
ਮਿਹਰਬਾਨੀ ਸਰ। ਅਸੀਂ ਤੁਹਾਨੂੰ ਦੱਸ ਦਈਏ ਕਿ ਥਾਣਾ ਏਅਰਪੋਰਟ ਦੇ ਏਰੀਏ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਹੈ, ਜੋ ਦੋ ਮੁਲਜ਼ਮ ਫੜੇ ਗਏ ਸੀ ਖਾਲਿਸਤਾਨ ਪੱਖੀ ਨਾਅਰੇ ਲਿਖਣ ਦੇ ਦੋਸ਼ ਦੇ ਵਿੱਚ, ਤਾਂ ਉਸ ਦੇ ਇੱਕ ਦੋਸ਼ੀ ਨੂੰ ਇੱਥੇ ਲਿਆਂਦਾ ਗਿਆ ਸੀਗਾ ਨਿਸ਼ਾਨਦੇਹੀ ਲਈ। ਪੁਲਿਸ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਵੀ ਅੱਗੋਂ ਫਾਇਰਿੰਗ ਕੀਤੀ, ਜਿਸ ਦੇ ਵਿੱਚ ਇੱਕ ਜਿਹੜਾ ਜਸ਼ਨਪ੍ਰੀਤ ਦੋਸ਼ੀ ਆ, ਉਸ ਦੇ ਪੈਰ ਦੇ ਵਿੱਚ ਗੋਲੀ ਲੱਗੀ ਆ। ਫਿਲਹਾਲ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਆ, ਤਾਂ ਅਗਲੀ ਜਿਹੜੀ ਜਾਂਚ ਆ ਉਹ ਚੱਲ ਰਹੀ ਆ। ਜਦੋਂ ਵੀ ਕੋਈ ਵੱਡੇ ਖੁਲਾਸੇ ਹੁੰਦੇ ਨਾ ਤੇ ਤਦ ਉਸ ਦੀ ਰਿਪੋਰਟ ਮੀਡੀਆ ਤੱਕ ਪਹੁੰਚਦੀ ਹੈ ਤਾਂ ਅਸੀਂ ਉਸ ਨੂੰ ਜਨਤਕ ਜ਼ਰੂਰ ਕਰਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab Himachal Haryana. Cameraman Varinder ਦੇ ਨਾਲ ਕਸ਼ਮੀਰ ਸਿੰਘ ਗਿੱਲ।